ਮੈਂ ਇੱਕ ਤੁਹਾਨੂੰ ਅੱਜ ਆਪਣਾ ਇੱਕ ਅਨਰਿਲੀਜ਼ਡ ਗਾਣਾ ਸੁਣਾਉਂਗਾ। ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਆ ਉਹ ਗਾਣਾ, ਕਿਉਂਕਿ ਉਹਦੇ 'ਚ ਮੇਰੇ ਫਾਦਰ ਸਾਹਿਬ ਦੀ ਵੀ ਵੋਕਲ ਹੈਗੀ, ਜਿਹੜੀ ਕਿ ਮੈਂ ਬਹੁਤ ਮਿਸ ਕਰਦਾ ਹਾਂ ਕਿ ਮੈਨੂੰ ਦੁਬਾਰਾ ਸੁਣਨ ਨੂੰ ਮਿਲੇ। ਬਟ ਮੈਨੂੰ ਉਹਨਾਂ ਦੀ ਵੋਕਲ ਲੱਭੀ ਸੀ ਜਿਵੇਂ ਜਦੋਂ ਡਾਟਾ ਫਰੋਲਿਆ ਉਹਨਾਂ ਦੇ ਜਾਣ ਤੋਂ ਬਾਅਦ, ਤਾਂ ਮੈਂ ਉਹ ਗਾਣਾ ਲੈ ਕੇ ਮੈਂ ਆਪ ਉਹਦੇ ਤੇ ਮਿਊਜ਼ਿਕ ਪ੍ਰੋਡਿਊਸ ਕੀਤਾ, ਮੈਂ ਇੱਕ ਆਪਦਾ ਵਰਸ ਪਾਇਆ ਉਹਦੇ 'ਚ। ਤੇ ਮੈਂ ਤੁਹਾਨੂੰ ਗਾਣਾ ਸੁਣਾਉਣਾ ਤੇ ਤੁਹਾਨੂੰ ਸੁਣ ਕੇ ਪਤਾ ਲੱਗੂਗਾ ਕਿ ਲੁਧਿਆਣੇ 'ਚ ਵਜਾਉਣਾ ਕਿਉਂ ਜ਼ਰੂਰੀ ਸੀ। ਇਹ ਤੁਹਾਨੂੰ ਇੱਥੇ ਆ ਕੇ ਪਤਾ ਲੱਗੂਗਾ। ਤੇ ਮੈਂ ਵੀ ਤੁਹਾਡੇ ਨਾਲ ਇੱਥੇ ਹੀ ਸੁਣਦਾ ਬਹਿ ਕੇ, ਇੱਧਰ ਨੂੰ ਮੂੰਹ ਕਰਕੇ ਹੀ। ਆ ਜਾਓ।
ਸੱਜਰੇ ਹੋ ਗਏ ਜ਼ਖਮ ਪੁਰਾਣੇ, ਤੇਰੇ ਦਿਲ ਦੀਆਂ ਤੂੰ ਜਾਣੇ। ਸੱਜਰੇ ਹੋ ਗਏ ਜ਼ਖਮ ਪੁਰਾਣੇ, ਤੇਰੇ ਦਿਲ ਦੀਆਂ ਤੂੰ ਜਾਣੇ। ਫੋਰੇ ਕਿੰਨਾ ਕੁ ਰੋਈ ਸੀ ਮੈਥੋਂ ਹੱਥ ਛੁਡਾ ਕੇ ਨੀ, ਕਿੰਨਾ ਕੁ ਰੋਈ।